ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਖਾਸ ਗੱਲ ਕਰਨੀ ਹੈ ਕਿ ਜਿਨ੍ਹਾਂ ਦਾ ਮਨ ਬੇਚੈਨ ਰਹਿੰਦਾ ਹੈ, ਕੰਮ ਕਰਨ ਨੂੰ ਮਨ ਨਹੀਂ ਕਰਦਾ ਪਰ ਕਰਨਾ ਚਾਹੁੰਦੇ ਆ, ਪਰ ਹੌਸਲਾ ਨਹੀਂ ਪੈਂਦਾ ਕਿ ਕੋਈ ਕੰਮ ਕਰੀਏ, ਤੇ ਸੇਵਾ ਵੀ ਕਰਨੀ ਚਾਹੁੰਦੇ ਆ ਪਰ ਹੁੰਦੀ ਨਹੀਂ, ਸਿਮਰਨ ਕਰਨਾ ਚਾਹੁੰਦੇ ਆ ਹੁੰਦਾ ਨਹੀਂ, ਸੋ ਬਹੁਤ ਆਲਸ ਰਹਿੰਦਾ ਹੈ। ਸੋ ਬਹੁਤ ਹੀ ਜ਼ਿਆਦਾ ਜਿਹੜੇ ਇਨਸਾਨ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਆ, ਸੋ ਜਿਨ੍ਹਾਂ ਤੋਂ ਕੋਈ ਵੀ ਕੰਮਕਾਰ ਹੁੰਦਾ ਹੀ ਨਹੀਂ, ਸੋਚਦੇ ਆ ਪਰ ਕਰ ਨਹੀਂ ਪਾਉਂਦੇ, ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਨਾਲ ਘਿਰੇ ਹੋਏ ਨੇ ਤੇ ਜਦੋਂ ਵੀ ਕੋਈ ਕੰਮ ਵੱਲ ਨੂੰ ਜੇਕਰ ਤੁਰਦੇ ਆ ਤੇ ਉਹਦੇ ਵਿੱਚ ਮਨ ਨਹੀਂ ਟਿਕਦਾ। ਸੋ ਆਪਾਂ ਅੱਜ ਇਹ ਸਭ ਪਰੇਸ਼ਾਨੀਆਂ ਦਾ ਹੱਲ ਇੱਕ ਕਰਮ ਦੱਸਾਂਗੇ ਜੀ, ਉਹ ਕਰਮ ਤੁਸੀਂ ਜ਼ਰੂਰ ਕਰਨਾ। ਸੋ ਕਰਮ ਕੀ ਹੈ ਆਪਾਂ ਵੀਡੀਓ ਰਾਹੀਂ ਸਾਂਝਾ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ। ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਕਰ ਦਿਓ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਪਾਣੀ ਗੇਟ ਵਿੱਚ ਡੋਲਣ ਤੋਂ, ਸੁੱਟਣ ਤੋਂ ਪਹਿਲਾਂ ਝਾੜੂ ਫੇਰ ਸਕਦੇ ਹਾਂ? ਸੋ ਇੱਥੇ ਆਪਾਂ ਤੁਹਾਨੂੰ ਇਹ ਸਲਾਹ ਦੇਵਾਂਗੇ, ਕਿਉਂਕਿ ਜਦੋਂ ਝਾੜੂ ਫੇਰੋਗੇ ਤੁਸੀਂ ਗੇਟ ਦੇ ਬਾਹਰ ਜਾਓਗੇ, ਪਰ ਇਸ ਤਰ੍ਹਾਂ ਕਰਨਾ ਨਹੀਂ ਹੈ। ਪਹਿਲਾਂ ਉੱਠਦੇ ਸਾਰ ਹੀ ਤੁਸੀਂ ਗੇਟ 'ਚ ਪਾਣੀ ਹੀ ਡੋਲਣਾ ਆ, ਪਾਣੀ ਹੀ ਵਧਾਉਣਾ ਆ। ਸੋ ਜਦੋਂ ਤੁਸੀਂ ਉੱਠਦੇ ਸਾਰ ਗੇਟ ਵਿੱਚ ਪਾਣੀ ਵਧਾਓਗੇ ਤੇ ਇਹਦੇ ਨਾਲ ਜੋ ਬੈਡ ਐਨਰਜੀ ਹੈ, ਸੋ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਦੂਰ ਹੋ ਜਾਂਦੀ, ਕਿਉਂਕਿ ਖਵਾਜਾ ਪਵਿੱਤਰ ਹੈ, ਖਵਾਜਾ ਸਭ ਕੁਛ ਹੀ ਸਾਫ਼ ਕਰ ਦਿੰਦਾ। ਸਫਾਈ ਦਾ ਕੰਮ ਖਵਾਜਾ ਹੀ ਇੱਕ ਕਰ ਸਕਦਾ ਹੈ। ਸੋ ਇਸ ਕਰਕੇ ਧਿਆਨ ਰੱਖਣਾ ਜੀ ਕਿ ਇਹ ਨਾ ਉਸ ਸਮੇਂ ਸੋਚੋ ਕਿ ਪਹਿਲਾਂ ਅਸੀਂ ਝਾੜੂ ਲਗਾਈਏ। ਸੋ ਗੇਟਾਂ 'ਚੋਂ ਬਾਹਰ ਪੈਰ ਕੋਈ ਵੀ ਘਰ ਦਾ ਮੈਂਬਰ ਪਹਿਲਾਂ ਨਾ ਰੱਖੇ, ਪਹਿਲਾਂ ਪਾਣੀ ਹੀ ਡੋਲਣਾ ਚਾਹੀਦਾ, ਫਿਰ ਤੁਸੀਂ ਜਾ ਸਕਦੇ ਆ। ਤੇ ਥੋੜ੍ਹਾ ਦਿਨ ਚੜ੍ਹੇ ਝਾੜੂ ਫੇਰ ਲਓ, ਜਦੋਂ ਪਾਣੀ ਸੁੱਕ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਮੇਰੀ ਵਾਈਫ ਨੂੰ ਵੀਰਵਾਰ ਦੇ ਦਿਨ ਉਬਾਸੀ ਬਹੁਤ ਆਉਂਦੀ ਹੈ ਤੇ ਮੋਢਿਆਂ ਤੇ ਭਾਰ ਰਹਿੰਦਾ ਹੈ, ਸਾਨੂੰ ਸਮਝ ਨਹੀਂ ਆਉਂਦੀ, ਸੋ ਇਸ ਤਰ੍ਹਾਂ ਕਿਉਂ ਹੋ ਰਿਹਾ। ਸੋ ਦੇਖੋ ਜੀ, ਵੀਰਵਾਰ ਦੇ ਦਿਨ ਆਪਾਂ ਸਾਰੇ ਹੀ ਮਨ ਲਗਾ ਕੇ ਸੇਵਾ ਕਰਦੇ ਹਾਂ। ਉਬਾਸੀ ਆਉਣਾ ਇਹ ਬਹੁਤ ਵਧੀਆ ਸੰਕੇਤ ਹੈ ਵੀ ਉਸ ਵਕਤ ਜਦੋਂ ਆਪਾਂ ਸੇਵਾ ਕਰਦੇ ਹੋਈਏ ਜਾਂ ਕਿਤੇ ਧਾਰਮਿਕ ਥਾਂ ਤੇ ਬੈਠੇ ਹੋਈਏ, ਚੰਗਾ ਹੀ ਸੰਕੇਤ ਹੁੰਦਾ ਹੈ।
ਸੋ
ਇੱਥੇ ਇੱਕ ਹੋਰ ਕਮੈਂਟ ਸੀ ਕਿ ਉਬਾਸੀ ਬਹੁਤ ਮੈਨੂੰ ਆਉਂਦੀ ਆ। ਸੋ ਦੇਖੋ ਜੀ, ਆਪਾਂ ਸਾਰਿਆਂ ਨੂੰ ਹੀ ਅੱਜ ਇੱਕ ਇਸ ਸਵਾਲ ਦੇ ਵਿੱਚ ਹੀ ਦੱਸ ਦੇਵਾਂਗੇ ਕਿ ਵੀਰਵਾਰ ਦੇ ਦਿਨ ਜਾਂ ਸੇਵਾ ਕਰਦੇ ਜਾਂ ਕਿਤੇ ਵੀ ਧਾਰਮਿਕ ਥਾਂ 'ਤੇ ਬੈਠੇ ਹੋ, ਉਸ ਸਮੇਂ ਤੁਹਾਨੂੰ ਉਬਾਸੀ ਆਉਂਦੀ ਹੈ ਤੇ ਉਹ ਚੰਗਾ ਹੀ ਸੰਕੇਤ ਹੁੰਦਾ ਹੈ। ਸੋ ਬਾਕੀ ਇੱਥੇ ਇਹਨਾਂ ਨੇ ਇਹ ਗੱਲ ਕੀਤੀ ਹੈ ਕਿ ਮੋਢਿਆਂ 'ਤੇ ਭਾਰ ਰਹਿੰਦਾ ਹੈ। ਸੋ ਜੇਕਰ ਸਰੀਰ 'ਤੇ ਭਾਰ ਰਹਿੰਦਾ ਹੈ, ਪਹਿਲਾਂ ਤਾਂ ਇੱਥੇ ਇਹ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਸੇਵਾ ਕਰਦੇ ਹੋ ਬਚਨ ਸੋਚ ਸਮਝ ਕੇ ਕਰਿਆ ਕਰੋ, ਤਾਂ ਵੀ ਸਰੀਰ 'ਤੇ ਭਾਰ ਪੈਂਦਾ ਹੈ। ਜਦੋਂ ਅਸੀਂ ਕੁਝ ਗਲਤੀਆਂ ਕਰ ਲੈਂਦੇ, ਬਚਨ ਹੀ ਇਸ ਹਿਸਾਬ ਦੇ ਕਰ ਲੈਂਦੇ ਹਾਂ, ਕਿਉਂਕਿ
ਹਮੇਸ਼ਾ ਹੀ ਮਾਲਕ ਅੱਗੇ ਅਰਦਾਸ ਬੇਨਤੀ ਇਹ ਕਰਿਆ ਕਰੋ ਕਿ ਸਰੀਰ 'ਤੇ ਭਾਰ ਨਾ ਪਵੇ। ਸੋ ਜਦੋਂ ਅਸੀਂ ਇਹ ਸੋਚਦੇ ਹਾਂ ਕਿ ਪੀਰਾਂ ਦਾ ਪਹਿਰਾ ਆਵੇ, ਪੀਰਾਂ ਨੂੰ ਮਹਿਸੂਸ ਕਰਨ ਦੀ ਜਦੋਂ ਕੋਸ਼ਿਸ਼ ਕਰਦੇ ਹਾਂ, ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਇਸ ਤਰ੍ਹਾਂ ਦੇ ਸੋਚਦੇ ਹਾਂ ਕਿ ਸਾਡੇ ਨਾਲ ਇਹ ਸਭ ਕੁਛ ਹੋਵੇ, ਅਤੇ ਉਸ ਸਮੇਂ ਫਿਰ ਸਰੀਰ 'ਤੇ ਭਾਰ ਪੈਂਦਾ ਹੈ, ਕਿਉਂਕਿ ਆਪਾਂ ਸਰੀਰ 'ਤੇ ਭਾਰ ਜੇਕਰ ਕਹੀਏ ਉਹ ਮਾਲਕ ਦਾ ਚੱਕ ਲਵਾਂਗੇ ਤਾਂ ਕਦੇ ਹੋ ਹੀ ਨਹੀਂ ਸਕਦਾ, ਕਿਉਂਕਿ ਉਹਨਾਂ ਦਾ ਭਾਰ, ਉਹਨਾਂ ਦੀ ਤਪੱਸਿਆ, ਜੋ ਨਾਮ ਦੀ ਕਮਾਈ ਉਹ ਬਹੁਤ ਹੈ। ਸੋ ਇਸ ਕਰਕੇ ਕਿਹਾ ਕਰੋ ਕਿ ਪੀਰਾਂ ਨੂੰ ਕਿ ਤੁਸੀਂ ਬੈਠ ਕੇ ਸੇਵਾ ਲਓ, ਬਚਨ ਦਿਓ, ਸੋ ਇੰਨੇ 'ਚ ਹੀ ਅਸੀਂ ਖੁਸ਼ ਹਾਂ। ਸੋ ਬਾਕੀ ਇੱਥੇ ਇੱਕ ਕਰਮ ਜ਼ਰੂਰ ਕਰਨਾ ਜੀ, ਜੇਕਰ ਤੁਹਾਨੂੰ ਇਹੋ ਜਿਹੀ ਪ੍ਰੋਬਲਮ ਆ ਰਹੀ ਆ ਅਤੇ ਤੁਸੀਂ ਕੀ ਕਰਨਾ ਹੈ ਕਿ ਵੀਰਵਾਰ ਦੇ ਦਿਨ ਪੀਰਾਂ ਦੇ ਗੁਲਾਬ ਦੇ ਫੁੱਲ ਜ਼ਰੂਰ ਚੜ੍ਹਾਇਆ ਕਰੋ ਅਤੇ ਇੱਕ ਅਰਦਾਸ ਕਰਿਆ ਕਰੋ ਕਿ ਫੁੱਲਾਂ ਵਾਂਗੂ ਸਰੀਰ ਰਹੇ ਅਤੇ ਤੁਸੀਂ ਵੀ ਜੇਕਰ ਹਾਜ਼ਰੀ ਪਾਓ ਤਾਂ ਫੁੱਲਾਂ ਵਾਂਗੂ ਆਓ, ਕਿਉਂਕਿ ਅਸੀਂ ਤੁਹਾਡਾ ਭਾਰ ਨਹੀਂ ਚੱਕ ਸਕਦੇ। ਸੋ ਜਦੋਂ ਕਿਸੇ ਢੰਗ ਨਾਲ ਬਚਨ ਕੀਤੇ ਜਾਣ ਤਾਂ ਉਹ ਮਾਲਕ ਜ਼ਰੂਰ ਸੁਣਦਾ ਹੈ। ਸੋ ਬਾਕੀ ਜਦੋਂ ਸੇਵਾ ਦੇ ਰਸਤੇ 'ਤੇ ਤੁਰਦੇ ਹਾਂ ਤਾਂ ਪਰਮਾਤਮਾ ਬਹੁਤ ਸੰਕੇਤ, ਛੋਟੀਆਂ ਛੋਟੀਆਂ ਗੱਲਾਂ ਜੇਕਰ ਦਿਨ ਵਿੱਚ ਨੋਟ ਕੀਤੀਆਂ ਜਾਣ, ਸੋਚ ਵਿਚਾਰ ਉਹਨਾਂ 'ਤੇ ਕੀਤੀ ਜਾਵੇ, ਤਾਂ ਉਹਨਾਂ 'ਚੋਂ ਸਾਨੂੰ ਕਾਫੀ ਹੱਦ ਤੱਕ ਪਰਮਾਤਮਾ ਦੇ ਜਵਾਬ ਮਿਲਦੇ ਆ। ਸੋ ਪਰਮਾਤਮਾ ਸਾਡੇ ਸਵਾਲਾਂ ਦੇ ਜਵਾਬ ਦਿੰਦਾ ਹੈ। ਸੋ ਉਹਨਾਂ ਨੂੰ ਮਹਿਸੂਸ ਕਰਨਾ ਅਤੇ ਸਮਝਣਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਸਮਝੋਗੇ, ਛੋਟੀ ਛੋਟੀ ਗੱਲ 'ਚੋਂ ਹੀ ਕੁਝ ਨਾ ਕੁਝ ਮਹਿਸੂਸ ਸਮਝਣ ਦੀ ਕੋਸ਼ਿਸ਼ ਕਰੋਗੇ, ਦਿਨ ਵਿੱਚ ਕੀ ਹੋਇਆ ਹੈ, ਕੀ ਕੀਤਾ ਹੈ ਅਤੇ ਕਿਵੇਂ ਅਸੀਂ ਕਿਸ ਥਾਂ ਤੋਂ ਪਰਮਾਤਮਾ ਨੇ ਸਾਡੀ ਹੈਲਪ ਕਰ ਦਿੱਤੀ, ਬਚਾ ਲਿਆ ਸਾਨੂੰ। ਸੋ ਬਹੁਤ ਸਾਰੀਆਂ ਗੱਲਾਂ ਦਿਨ ਵਿੱਚ ਵਾਪਰਦੀਆਂ ਜਿਨ੍ਹਾਂ ਤੋਂ ਅਸੀਂ ਇਹ ਹਿਸਾਬ ਲਗਾ ਸਕਦੇ ਕਿ ਪਰਮਾਤਮਾ ਦੀ ਕਿਰਪਾ ਵੀ ਹੈ। ਜਿੰਨੀ ਜਲਦੀ ਤੁਸੀਂ ਇਹ ਕੋਸ਼ਿਸ਼ ਕਰ ਲਓਗੇ ਕਿ ਪਰਮਾਤਮਾ ਦੇ ਇਸ਼ਾਰਿਆਂ ਨੂੰ ਸਮਝਣਾ ਹੈ, ਤੇ ਪਰਮਾਤਮਾ ਦੀ ਕਿਰਪਾ ਵੱਧ ਚੜ੍ਹ ਕੇ ਹੋਣ ਲੱਗ ਪੈਣੀ ਆ, ਕਿਉਂਕਿ ਪਰਮਾਤਮਾ ਬਹੁਤ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦਾ। ਜਦੋਂ ਤੁਸੀਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਲਓਗੇ ਤੇ ਫਿਰ ਤੁਹਾਡੇ 'ਤੇ ਕਿਰਪਾ ਔਰ ਵੀ ਜ਼ਿਆਦਾ ਹੋਣ ਲੱਗ ਪੈਣੀ ਆ, ਕਿਉਂਕਿ ਪਰਮਾਤਮਾ ਮੂਹਰਿਓਂ ਦੇਖਦਾ ਵੀ ਹੈ ਕਿ ਕੌਣ ਸਮਝ ਰਿਹਾ ਹੈ ਸਾਨੂੰ। ਸੋ ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ। ਅਤੇ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਕੀ ਪੀਰਾਂ ਦੀ ਚੌਂਕੀ ਆਉਂਦੀ ਹੈ? ਜੇ ਆਉਂਦੀ ਹੈ ਤਾਂ ਉਹਨੂੰ ਕਿਵੇਂ ਰੋਕ ਸਕਦੇ ਹਾਂ, ਅਤੇ ਪੀਰਾਂ ਦੇ ਬਚਨ ਕਿੰਨੇ ਟਾਈਮ ਬਾਅਦ ਹੋਣ ਲੱਗ ਪੈਂਦੇ ਆ? ਸੋ ਇੱਥੇ ਲਿਖਦੇ ਆ ਕਿ ਰਿਪਲਾਈ ਪਲੀਜ਼ ਜ਼ਰੂਰ ਕਰਨਾ ਜੀ। ਸੋ ਦੇਖੋ, ਪੀਰਾਂ ਦੀ ਚੌਂਕੀ ਆਉਂਦੀ ਹੈ ਜਿਹੜਾ ਮਨ ਲਗਾ ਕੇ ਸੇਵਾ ਕਰਦਾ ਹੈ, ਇਹ ਸੱਚ ਹੈ, ਕਿਉਂਕਿ ਕਈ ਵਾਰ ਸੁਣਿਆ ਗਿਆ ਹੈ, ਦੇਖਿਆ ਗਿਆ, ਕਹਿੰਦੇ ਕਿ ਇਹ ਝੂਠ ਹੈ, ਇਸ ਤਰ੍ਹਾਂ ਪੀਰ ਨਹੀਂ ਆ ਸਕਦੇ, ਦੇਵਤਾ ਨਹੀਂ ਆ ਸਕਦਾ।
ਸੋ ਇੱਥੇ
ਇਹ ਕਵਾਂਗੇ ਕਿ ਇਹ ਝੂਠ ਨਹੀਂ ਹੈ, ਸੱਚ ਹੈ। ਸੋ ਮਾਲਕ ਦੀ ਹਾਜ਼ਰੀ ਜ਼ਰੂਰ ਆਉਂਦੀ ਆ, ਕਿਉਂਕਿ ਉਹ ਇੱਕ ਹਵਾ ਦੀ ਤਰ੍ਹਾਂ ਆਉਂਦੇ ਆ, ਜਿਵੇਂ ਇੱਕ ਹਵਾ ਦਾ ਝੋਕਾ ਆਉਂਦਾ ਹੈ, ਇਸ ਤਰ੍ਹਾਂ ਹਾਜ਼ਰੀ ਪਾ ਕੇ ਕਦ ਚਲੇ ਜਾਂਦੇ ਆ ਇਨਸਾਨ ਨੂੰ ਪਤਾ ਨਹੀਂ ਚੱਲਦਾ। ਪਰ ਇੱਥੇ ਇਹ ਕੋਸ਼ਿਸ਼ ਕਰਿਆ ਕਰੋ ਕਿ ਮਾਲਕ ਅੱਗੇ ਬੈਠ ਕੇ ਅਰਦਾਸ ਕਰਿਆ ਕਰੋ ਕਿ ਤੁਸੀਂ ਚੌਂਕੀ ਭਵੋਂ ਨਾ ਲਓ, ਪਰ ਸਾਨੂੰ ਬਚਨ ਦਿਓ। ਸੋ ਜਦੋਂ ਤੁਸੀਂ ਬਚਨ ਹੀ ਉੱਦਾਂ ਦੇ ਕਰਨ ਲੱਗ ਪਓਗੇ ਤੇ ਜਿਸ ਰੂਪ ਵਿੱਚ ਤੁਸੀਂ ਉਹਨਾਂ ਨੂੰ ਪਸੰਦ ਕਰੋਗੇ, ਜਿਸ ਰੂਪ ਵਿੱਚ ਤੁਸੀਂ ਉਹਨਾਂ ਨੂੰ ਚਾਹੋਗੇ, ਉਸੇ ਰੂਪ ਵਿੱਚ ਉਸੇ ਢੰਗ ਦੇ ਨਾਲ ਮਾਲਕ ਕੋਲ ਆਉਣ ਲੱਗ ਪੈਂਦਾ ਹੈ। ਸੋ ਇਹ ਤੁਹਾਡੇ ਤੇ ਹੈ ਕਿ ਤੁਸੀਂ ਸੇਵਾ ਕਿਸ ਤਰ੍ਹਾਂ ਦੀ ਕਰਦੇ ਹੋ, ਤੁਸੀਂ ਕੀ ਚਾਹੁੰਦੇ ਹੋ ਮਾਲਕ ਤੋਂ। ਸੋ ਜਿਸ ਤਰ੍ਹਾਂ ਦੀ ਸੇਵਾ ਕਰਨੀ ਸ਼ੁਰੂ ਕਰੋਗੇ ਕਿ ਸਾਨੂੰ ਤੁਹਾਡੇ ਬਚਨ ਚਾਹੀਦੇ ਆ, ਚੌਂਕੀ ਨਹੀਂ ਲੈਣੀ ਚਾਹੁੰਦੇ, ਤੇ ਉਹ ਉਸੇ ਢੰਗ ਨਾਲ ਤੁਹਾਡੇ ਸਾਹਮਣੇ ਆਉਣਗੇ। ਸੋ ਇਹ ਇਨਸਾਨ ਤੇ ਆਪ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕੀ ਚਾਹੁੰਦੇ ਹੋ। ਸੋ ਅਸੀਂ ਤਾਂ ਇੱਥੇ ਸਹੀ ਸਲਾਹ ਦੇਵਾਂਗੇ ਕਿ ਹਮੇਸ਼ਾ ਬਚਨ ਮੰਗੋ ਮਾਲਕ ਤੋਂ, ਕਿ ਤੁਸੀਂ ਬਚਨ ਕਰੋ, ਕੰਮ ਹੋਣੇ ਚਾਹੀਦੇ ਆ। ਸੋ ਕੰਮ ਹੋਣਗੇ, ਬਚਨ ਹੋਣਗੇ ਤੇ ਦੇਖਣ ਸੁਣਨ ਵਾਲਾ ਵੀ ਕਹੇਗਾ ਕਿ ਵਾਕਈ ਇਹਦਾ ਫੱਕਰ ਸੱਚ ਦਾ ਹੈ, ਜੋ ਇਹ ਕਹਿੰਦੇ ਆ ਉਹ ਹੁੰਦਾ ਵੀ ਹੈ। ਸੋ ਇਹਦੇ ਨਾਲ ਸਮਾਜ ਵਿੱਚ ਇੱਜ਼ਤ ਵੱਧਦੀ ਹੈ। ਤੇ ਜੇ ਆਪਾਂ ਇੱਥੇ ਗੱਲ ਕਰੀਏ ਕਿ ਚੌਂਕੀ ਸਿਰ ਲੈ ਲਈਏ ਪਰ ਬਚਨ ਨਾ ਹੋਣ, ਤਾਂ ਦੇਖਣ ਸੁਣਨ ਵਾਲਾ ਮਜ਼ਾਕ ਉਡਾਉਂਦਾ ਹੈ। ਬਾਕੀ ਕਹਿੰਦੇ ਕਿ ਜਿਸ ਤਨ ਲੱਗੀਆਂ ਉਹ ਜਾਣੇ। ਸੋ ਜਿਹਨੂੰ ਪਤਾ ਹੁੰਦਾ ਹੈ ਕਿ ਮੈਂ ਸੇਵਾ ਕਰਦਾ, ਮੇਰਾ ਮਾਲਕ ਆਇਆ ਹੈ, ਮੈਨੂੰ ਮਹਿਸੂਸ ਹੋਇਆ ਕੁਛ, ਸੋ ਸਿਰਫ ਉਹੀ ਸਮਝ ਸਕਦਾ, ਪਰ ਦੂਸਰਾ ਜਣਾ ਕਦੇ ਨਹੀਂ ਸਮਝ ਸਕਦਾ। ਸੋ ਇਸ ਕਰਕੇ ਸੋਝੀ ਨਾ ਚੱਲੋ, ਜੇਕਰ ਤੁਸੀਂ ਚੌਂਕੀ ਨਹੀਂ ਲੈਣੀ ਚਾਹੁੰਦੇ ਤੇ ਚੌਂਕੀ ਨਹੀਂ ਆਉਂਦੀ, ਪਰ ਜਿੱਥੇ ਮਾਲਕ ਦੀ ਕਿਰਪਾ ਹੋਵੇ, ਕੋਈ ਪਿਛਲਾ ਸੰਬੰਧ ਹੈ, ਉੱਥੇ ਫਿਰ ਚੌਂਕੀ ਆਉਣੀ ਆਉਣੀ ਹੈ, ਚਾਹੇ ਅਸੀਂ ਰੋਕਣ ਦੀ ਵੀ ਕੋਸ਼ਿਸ਼ ਕਰ ਲਈਏ। ਸੋ ਬਾਕੀ ਇੱਥੇ ਲਿਖਦੇ ਆ ਕਿ ਵਚਨ ਕਿੰਨੇ ਟਾਈਮ ਬਾਅਦ ਹੋਣ ਲੱਗ ਪੈਂਦੇ ਆ। ਸੋ ਇਹ ਤੁਹਾਡੀ ਸੇਵਾ ਤੇ ਹੈ ਕਿ ਤੁਸੀਂ ਸੇਵਾ ਕਿੰਨੀ ਕੁ ਕਰਦੇ ਹੋ, ਮਾਲਕ ਲਈ ਟਾਈਮ ਕਿੰਨਾ ਕੁ ਕੱਢਦੇ ਹੋ, ਨਾਮ ਸ਼ਬਦ ਦੀ ਕਮਾਈ ਕਿੰਨੀ ਕੁ ਕਰਦੇ ਹੋ। ਜਦੋਂ ਤੁਸੀਂ ਨਾਮ ਸ਼ਬਦ ਦੀ ਕਮਾਈ ਪੂਰੀ ਤਰ੍ਹਾਂ ਨਾਲ ਲਗਨ ਦੇ ਨਾਲ ਕਰੋਗੇ, ਨਾਮ ਸ਼ਬਦ ਸਿੱਧ ਹੋ ਜਾਵੇਗਾ ਤੇ ਬਚਨ ਆਉਣ ਲੱਗ ਪੈਂਦੇ ਆ। ਸੋ ਇਹ ਤੁਹਾਡੇ ਤੇ ਹੈ ਕਿ ਤੁਸੀਂ ਨਾਮ ਸ਼ਬਦ ਨੂੰ ਸਿੱਧ ਕਰ ਸਕਦੇ ਹੋ, ਇੰਨੀ ਕੁ ਸੇਵਾ ਹੈ ਕਿ ਨਾਮ ਸ਼ਬਦ ਸਿੱਧ ਹੋ ਜਾਵੇ, ਫਿਰ ਬਚਨ ਵੀ ਹੋਣ ਲੱਗ ਪੈਂਦੇ ਹੈ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਚੰਗਾ ਕਰਮ ਕਰੋ, ਸੇਵਾ ਸਿਮਰਨ ਕਰੋ ਤੇ ਇਹਦੇ ਨਾਲ ਪਰਮਾਤਮਾ ਜਲਦੀ ਖੁਸ਼ ਹੁੰਦਾ ਹੈ। ਜਦੋਂ ਚੰਗਾ ਕਰਮ ਕਰੋਗੇ, ਕਿਸੇ ਲਈ ਮਾੜੀ ਸੋਚ ਨਹੀਂ ਰੱਖੋਗੇ, ਚਾਹੇ ਕੋਈ ਵੈਰੀ ਦੁਸ਼ਮਣ ਹੀ ਤੁਹਾਡਾ ਕਿਉਂ ਨਾ ਹੋਵੇ, ਉਹਦਾ ਵੀ ਤੁਸੀਂ ਭਲਾ ਮਨਾਉਣਾ ਸ਼ੁਰੂ ਕਰ ਦੋਗੇ ਤਾਂ ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ ਕਿ ਕਰਮ ਕੀ ਕਰਨਾ ਹੈ। ਸੋ ਖਾਸ ਕਰਕੇ ਕੋਸ਼ਿਸ਼ ਕਰਨਾ ਕਿ ਬੁੱਧਵਾਰ ਦੇ ਦਿਨ ਜੇਕਰ ਇਹ ਕਰਮ ਕਰ ਲਿਆ ਜਾਵੇ ਤਾਂ ਔਰ ਵੀ ਵਧੀਆ ਗੱਲ ਆ, ਕਿਉਂਕਿ ਵੀਰਵਾਰ ਦੇ ਦਿਨ ਬਹੁਤ ਫਿਰ ਵਧੀਆ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ। ਜਿਹੜੇ ਕਹਿੰਦੇ ਨੇ ਕਿ ਕੰਮ ਕਰਨ ਨੂੰ ਮਨ ਨਹੀਂ ਕਰਦਾ ਪਰ ਕੰਮ ਕਰਨਾ ਚਾਹੁੰਦੇ ਆ, ਆਲਸ ਰਹਿੰਦਾ ਹੈ, ਉਹਨਾਂ ਲਈ ਇਹ ਖਾਸ ਕਰਮ ਹੈ ਜੀ। ਸੋ ਇਹ ਕਰਮ ਸਮਝ ਕੇ ਹੀ ਕਰਨਾ ਆ, ਵੈਸੇ ਇਹ ਹੈ ਘਰ ਦਾ ਇੱਕ ਕੰਮ ਹੀ ਆ, ਸੋ ਇਹਨੂੰ ਕਰਮ ਸਮਝ ਕੇ ਕਰੋਗੇ ਤਾਂ ਲਾਭ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਕਰਮ ਕੀ ਕਰਨਾ ਹੈ? ਸੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਕੋਈ ਕੰਮਕਾਰ ਬਣਦਾ ਨਹੀਂ ਪਿਆ, ਕੁਝ ਸਮਝ ਨਹੀਂ ਆਉਂਦੀ, ਸਰੀਰ ਮਿੱਟੀ ਰਹਿੰਦਾ ਹੈ, ਸੋ ਉੱਥੇ ਇੱਕ ਕੋਸ਼ਿਸ਼ ਕਰਨੀ ਕਿ ਬੁੱਧਵਾਰ ਦੇ ਦਿਨ ਜੇਕਰ ਤੁਸੀਂ ਵੀਰਵਾਰ ਦੀ ਸੇਵਾ ਕਰਦੇ ਹੋ ਤਾਂ ਬੁੱਧਵਾਰ ਦੇ ਦਿਨ ਜੇਕਰ ਤੁਸੀਂ ਘਰ ਦੀ ਸਫਾਈ ਇਸ ਤਰੀਕੇ ਨਾਲ ਕਰੋਗੇ ਤਾਂ ਇਹ ਸਭ ਪ੍ਰੋਬਲਮਾਂ ਤੁਹਾਡੇ ਤੋਂ ਦੂਰ ਹੋ ਜਾਣਗੀਆਂ। ਸੋ ਸਫਾਈ ਕਿਸ ਤਰ੍ਹਾਂ ਕਰਨੀ ਆ, ਵੀਡੀਓ ਨੂੰ ਜ਼ਰੂਰ ਪੂਰੀ ਸੁਣ ਲਓ ਜੀ।
ਸੋ ਜਦੋਂ ਵੀ ਸਫਾਈ ਰੂਮ ਦੀ ਕਰਨੀ ਹੈ, ਵੈਸੇ ਕੋਸ਼ਿਸ਼ ਕਰੋ ਕਿ ਰੂਮ, ਹੁਣ ਤਾਂ ਗਰਮੀਆਂ ਹੈ, ਸਰਦੀਆਂ ਨੂੰ ਚਲੋ ਮੰਨਿਆ ਕਿ ਰੂਮ ਨੂੰ ਧੋ ਨਹੀਂ ਸਕਦੇ, ਪਰ ਗਰਮੀਆਂ ਗਰਮੀਆਂ ਇਹ ਕਰਮ ਜ਼ਰੂਰ ਕਰ ਲਓ। ਕਰਨਾ ਕਿਸ ਤਰ੍ਹਾਂ ਹੈ? ਸੋ ਬਾਲਟੀ ਦੇ ਵਿੱਚ ਪਾਣੀ ਲੈਣਾ, ਉਹਦੇ ਵਿੱਚ ਜੋ ਦਰਬਾਰ ਵਿੱਚ ਜਲ ਰੱਖਿਆ ਹੋਇਆ ਉਹ ਜਲ ਪਾ ਲਵੋ, ਥੋੜ੍ਹਾ ਜਿਹਾ ਦੁੱਧ ਵਿੱਚ ਸੱਟ ਦਿਓ। ਸੋ ਜਦੋਂ ਵੀ ਤੁਸੀਂ ਰੂਮ ਨੂੰ ਸਾਫ਼ ਕਰਨਾ ਹੈ, ਪੋਚਾ ਤਾਂ ਆਪਾਂ ਲਗਾਉਂਦੇ ਹੀ ਲਗਾਉਂਦੇ ਹਾਂ, ਪਰ ਕੋਸ਼ਿਸ਼ ਕਰੋ ਕਿ ਮਹੀਨੇ 'ਚ ਇੱਕ ਦੋ ਵਾਰ ਹੀ ਤੁਸੀਂ ਰੂਮ ਨੂੰ ਧੋ ਲਿਆ ਕਰੋ, ਘਰ ਪੂਰਾ ਹੀ ਧੋ ਲਿਆ ਕਰੋ ਤਾਂ ਬਹੁਤ ਵਧੀਆ ਗੱਲ ਆ। ਸੋ ਇਹਦੇ ਨਾਲ ਕੀ ਹੁੰਦਾ, ਜੋ ਬੈਡ ਐਨਰਜੀ ਆ ਉਹ ਦੂਰ ਹੋ ਜਾਂਦੀ ਆ, ਕਿਉਂਕਿ ਅਸੀਂ ਦਰਬਾਰ ਜੋ ਘਰ ਵਿੱਚ ਬਣਿਆ ਉੱਥੇ ਤਾਂ ਫੁੱਲ ਸਫਾਈ ਰੱਖਦੇ ਹਾਂ, ਬਾਕੀ ਘਰ ਦੀ ਵੀ ਸਫਾਈ ਰੱਖਦੇ ਹਾਂ। ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ ਉਦੋਂ ਕੋਸ਼ਿਸ਼ ਕਰੋ ਕਿ ਪੂਰੀ ਤਰ੍ਹਾਂ ਰੂਮ ਨੂੰ ਇਸ ਤਰ੍ਹਾਂ ਧੋਵੋ, ਜਲ ਪਾ ਕੇ, ਥੋੜ੍ਹਾ ਜਿਹਾ ਦੁੱਧ ਪਾ ਕੇ। ਜਦੋਂ ਤੁਸੀਂ ਰੂਮ ਨੂੰ ਧੋਵੋਗੇ ਮਾਲਕ ਅੱਗੇ ਅਰਦਾਸ ਬੇਨਤੀ ਕਰਕੇ, ਤੁਸੀਂ ਬਾਅਦ ਵਿੱਚ ਖੁਦ ਦੇਖੋਗੇ ਕਿ ਤੁਹਾਨੂੰ ਕਿੰਨਾ ਚੰਗਾ ਲੱਗ ਰਿਹਾ ਆ, ਕਿੰਨਾ ਵਧੀਆ ਲੱਗ ਰਿਹਾ ਆ ਸਫਾਈ ਕਰਕੇ, ਅਤੇ ਮਨ ਨੂੰ ਇੱਕ ਅਲੱਗ ਜਿਹੀ ਸ਼ਾਂਤੀ ਮਿਲੇਗੀ। ਫਿਰ ਫਰੀ ਹੋ ਕੇ ਨਹਾ ਧੋ ਕੇ ਚੌਂਕੜੀ ਮਾਰ ਕੇ ਆਪਣੇ ਰੂਮ ਦੇ ਵਿੱਚ ਬੈਠ ਜਾਓ, ਬੈਠ ਕੇ ਆਪਣੇ ਮਾਲਕ ਦਾ ਧਿਆਨ ਧਰੋ। ਸੋ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਜਿਨ੍ਹਾਂ ਦਾ ਵੀ ਘਰ ਵਿੱਚ ਦਰਬਾਰ ਬਣਾਇਆ ਉਹਨਾਂ ਨੂੰ ਯਾਦ ਕਰੋ। ਸੋ ਜੇਕਰ ਨਾਮ ਸ਼ਬਦ ਲਿਆ ਹੋਇਆ ਆ, ਕੋਈ ਗੁਰੂ ਧਾਰਨਾ ਕੀਤੀ ਹੋਈ ਆ, ਤੇ ਉਹ ਸ਼ਬਦ ਦਾ ਜਾਪ ਕਰੋ। ਜੇਕਰ ਨਾਮ ਸ਼ਬਦ ਨਹੀਂ ਹੈ ਤੇ ਸਤਿਨਾਮ ਵਾਹਿਗੁਰੂ ਦਾ ਹੀ ਜਾਪ ਕਰ ਲਓ। ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ ਉਹਨਾਂ ਦਾ ਨਾਮ ਹੀ ਜਪੀ ਜਾਓ। ਜੈ ਪੀਰਾਂ ਦੀ ਜੈ ਪੀਰਾਂ ਦੀ ਵੀ ਕਹਿ ਸਕਦੇ ਹੋ। ਸੋ ਜੇਕਰ ਤੁਸੀਂ ਕਿਸੇ ਵੀ ਸ਼ਬਦ ਨੂੰ ਇਹ ਸਮਝ ਲੈਂਦੇ ਹੋ ਕਿ ਇਹ ਛੋਟਾ ਜਿਹਾ ਨਹੀਂ ਹੈ, ਇਹਦੇ ਵਿੱਚ ਬਹੁਤ ਪਾਵਰ ਆ, ਤੇ ਉਹ ਤੁਹਾਡੇ ਨਾਲ ਉਸੇ ਤਰ੍ਹਾਂ ਪੇਸ਼ ਆਵੇਗਾ। ਸੋ ਜਿਸ ਤਰ੍ਹਾਂ ਅਸੀਂ ਇੱਕ ਦੂਸਰੇ ਦੇ ਨਾਲ ਪੇਸ਼ ਆਉਂਦੇ, ਇੱਕ ਦੂਸਰੇ ਨੂੰ ਜਿੰਨੀ ਕੁ ਇੱਜ਼ਤ ਦਿੰਦੇ ਉਨੀ ਕੁ ਪਾਉਂਦੇ, ਇਸੇ ਹਿਸਾਬ ਨਾਲ ਹੈ ਕਿ ਜੇਕਰ ਤੁਸੀਂ ਇਹ ਸ਼ਬਦ ਨੂੰ ਪਾਵਰਫੁੱਲ ਸਮਝੋਗੇ ਤਾਂ ਇਹ ਸ਼ਬਦ ਤੁਹਾਡੇ ਕੰਮ ਸਵਾਰਨੇ ਸ਼ੁਰੂ ਕਰ ਦੇਵੇਗਾ। ਸੋ ਹਮੇਸ਼ਾ ਆਪਣੀ ਸੋਚ ਨੂੰ ਟਿਕਾਉਣਾ, ਜਦੋਂ ਸੋਚ ਨੂੰ ਟਿਕਾ ਲਓਗੇ ਤਾਂ ਸਭ ਕੁਛ ਪਾ ਲਓਗੇ। ਸੋ ਰੂਮ ਦੇ ਵਿੱਚ ਬੈਠ ਕੇ ਤੁਸੀਂ ਮਾਲਕ ਦਾ ਧਿਆਨ ਧਰ ਕੇ ਪੰਜ ਮਿੰਟ ਬੈਠ ਜਾਓ, ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਨੀ ਅਤੇ ਅੱਖਾਂ ਦੇ ਮੂਹਰੇ ਆਪਣੇ ਮਾਲਕ ਦਾ ਸਰੂਪ ਲੈ ਕੇ ਆਉਣਾ। ਸੋ ਜਦੋਂ ਤੁਸੀਂ ਇਹ ਕਰਮ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਇੱਕ ਐਨਰਜੀ ਮਿਲਣੀ ਸ਼ੁਰੂ ਹੋ ਜਾਵੇਗੀ। ਸੋ ਜੇਕਰ ਚਾਹੁੰਦੇ ਹੋ ਕਿ ਸਰੀਰ ਸਾਡਾ ਤੰਦਰੁਸਤ ਰਹੇ, ਐਨਰਜੀ ਬਣੀ ਰਹੇ, ਤਾਂ ਆਪਣੇ ਮਾਲਕ ਨੂੰ ਜ਼ਰੂਰ ਧਿਆਇਆ ਕਰੋ। ਸੋ ਜਿਨ੍ਹਾਂ ਦੀ ਆਤਮਾ ਕਮਜ਼ੋਰ ਹੋ ਜਾਂਦੀ ਆ, ਸੋ ਜਿਹੜੇ ਨਾਮ ਨਹੀਂ ਸਿਮਰਦੇ ਪਰਮਾਤਮਾ ਦਾ, ਸੋ ਉਹਨਾਂ ਦੀ ਆਤਮਾ ਕਮਜ਼ੋਰ ਹੋ ਜਾਂਦੀ। ਜਿਸ ਤਰ੍ਹਾਂ ਅਸੀਂ ਸਰੀਰ ਨੂੰ ਭੋਜਨ ਦਿੰਦੇ ਹਾਂ ਕਿ ਸਰੀਰ ਸਾਡਾ ਤੰਦਰੁਸਤ ਰਹੇ, ਇਸੇ ਤਰ੍ਹਾਂ ਇਹ ਰੂਹ ਵੀ ਖੁਰਾਕ ਮੰਗਦੀ ਹੈ। ਇਹਦੀ ਖੁਰਾਕ ਇੱਕ ਹੀ ਹੈ, ਨਾਮ ਸਿਮਰਨ।
ਜਦੋਂ ਤੁਸੀਂ
ਤੁਸੀਂ ਹਰ ਰੋਜ਼ ਦੋ ਮਿੰਟ ਦਾ ਹੀ ਸਮਾਂ ਕੱਢ ਲਓਗੇ, ਨਾਮ ਸਿਮਰਨ ਦੀ ਕਮਾਈ ਕਰੋਗੇ, ਧਿਆਨ ਧਰੋਗੇ, ਅਲੱਗ ਤੋਂ ਬਹਿਣਾ ਹੈ। ਸੋ ਆਪਾਂ ਦਿਨ ਵਿੱਚ ਪਰਮਾਤਮਾ ਨੂੰ ਯਾਦ ਤਾਂ ਕਰਦੇ ਕਰਦੇ, ਪਰ ਸੌਣ ਤੋਂ ਪਹਿਲਾਂ ਅਤੇ ਉੱਠਣ ਤੋਂ ਬਾਅਦ ਜੇਕਰ ਦੋ ਮਿੰਟ ਦਾ ਸਮਾਂ ਮਾਲਕ ਨੂੰ ਦਿੰਦੇ ਹੋ, ਅਰਦਾਸ ਬੇਨਤੀ ਕਰਦੇ ਹੋ, ਤਾਂ ਇਹਦੇ ਨਾਲ ਆਤਮਾ ਮਜ਼ਬੂਤ ਹੁੰਦੀ ਆ। ਫਿਰ ਤੁਸੀਂ ਕੋਈ ਵੀ ਕੰਮਕਾਰ ਬਾਰੇ ਸੋਚੋਗੇ ਤੇ ਉਹ ਕੰਮ ਕਰਨ ਨੂੰ ਤੁਹਾਡਾ ਮਨ ਕਰੇਗਾ। ਸੋ ਜੋ ਇਹ ਪ੍ਰੋਬਲਮ ਆ ਰਹੀਆਂ ਇਹ ਦੂਰ ਹੋ ਜਾਣਗੀਆਂ। ਸੋ ਇਸ ਤਰ੍ਹਾਂ ਨਾਲ ਇਹ ਕਰਮ ਕਰ ਲਓ ਜੀ। ਸੋ ਕਰਮ ਹਮੇਸ਼ਾ ਆਪਾਂ ਉਹੀ ਦੱਸੀਦਾ ਜਿਹਦੇ ਨਾਲ ਤੁਹਾਨੂੰ ਲਾਭ ਮਿਲ ਸਕੇ। ਸੋ ਹੁਣ ਇਹ ਤੁਹਾਡੇ 'ਤੇ ਹੈ ਕਿ ਤੁਸੀਂ ਇਹ ਵਿਸ਼ਵਾਸ ਰੱਖ ਕੇ ਕਰਮ ਕਰ ਸਕਦੇ ਹੋ, ਕਿਉਂਕਿ ਕੋਈ ਔਖਾ ਕਰਮ ਤਾਂ ਹੈ ਨਹੀਂ।
ਸੋ ਜੇਕਰ ਕਰ ਲਓਗੇ ਤੇ ਖੁਦ ਹੀ ਤੁਹਾਨੂੰ ਲਾਭ ਮਿਲਣਾ ਆ। ਸੋ ਹਮੇਸ਼ਾ ਹੀ ਮਾਲਕ ਦੇ ਚਰਨਾਂ ਨਾਲ ਲੱਗ ਕੇ ਰਹੋ ਤੇ ਚੰਗਾ ਕਰਮ ਜ਼ਰੂਰ ਕਰੋ। ਚੰਗੇ ਕਰਮਾਂ ਨੇ ਤੁਹਾਡੀ ਜ਼ਿੰਦਗੀ ਨੂੰ ਬਦਲਣਾ। ਜੇਕਰ ਕੋਈ ਤੁਹਾਨੂੰ ਕੁਝ ਮਾੜਾ ਕਹਿੰਦਾ ਹੈ, ਬਰਾਬਰੀ ਨਾ ਕਰੋ। ਜੇਕਰ ਤੁਸੀਂ ਕਿਸੇ ਨਾਲ ਮਾੜਾ ਕਰਨ ਦੀ ਕੋਸ਼ਿਸ਼ ਕਰਦੇ ਹੋ ਤੇ ਫਿਰ ਤੁਸੀਂ ਖੁਦ ਹੀ ਲੜਦੇ ਰਹਿੰਦੇ ਹੋ ਆਪਸ ਵਿੱਚ ਹੀ, ਤੇ ਮਾਲਕ ਕਹਿੰਦਾ ਹੈ ਕਿ ਫਿਰ ਖੁਦ ਹੀ ਸਭ ਕੁਝ ਸਹੀ ਕਰ ਲਓ, ਮੇਰਾ ਤਾਂ ਕੰਮ ਹੀ ਨਹੀਂ। ਸੋ ਜੇਕਰ ਇਹ ਗੱਲਾਂ ਆਪਾਂ ਮਾਲਕ ਤੇ ਮੁਕਾ ਦਈਏ, ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦਈਏ ਇਹ ਸੋਚ ਕੇ ਕਿ ਅਸੀਂ ਇੱਥੇ ਕੁਝ ਨਹੀਂ ਕਰ ਸਕਦੇ, ਪਰਮਾਤਮਾ ਸਭ ਕੁਝ ਦੇਖਦਾ ਹੈ, ਕੁਝ ਵੀ ਕਰ ਸਕਦਾ ਹੈ ਉਹ, ਤਾਂ ਉਹ ਕਰਕੇ ਦਿਖਾਉਂਦਾ ਹੈ। ਸੋ ਗੱਲ ਸਾਰੀ ਮਾਲਕ ਤੇ ਮੁਕਾ ਦੇਣੀ ਚਾਹੀਦੀ ਹੈ ਜੀ। ਸੋ ਇਸ ਤਰ੍ਹਾਂ ਨਾਲ ਇਹ ਕਰਮ ਕਰੋਗੇ ਤਾਂ ਕਮਰੇ ਦੇ ਵਿੱਚ ਤੁਹਾਡੇ ਸ਼ਾਂਤੀ ਬਣੀ ਰਹੇਗੀ, ਜੋ ਬੈਡ ਐਨਰਜੀ ਆ ਉਹ ਦੂਰ ਹੋ ਜਾਵੇਗੀ, ਕਮਰਾ ਸ਼ੁੱਧ ਹੋ ਜਾਵੇਗਾ ਤੇ ਕੰਮਕਾਰ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਜਹਾਂ ਸਫਾਈ ਵਹਾਂ ਖੁਦਾਈ। ਸੋ ਕਿਸੇ ਫਕੀਰ ਨੇ ਇਹ ਬਹੁਤ ਵਧੀਆ ਗੱਲ ਕਹੀ ਆ। ਸੋ ਜਿੱਥੇ ਸਫਾਈ ਹੋਵੇਗੀ ਉੱਥੇ ਪਰਮਾਤਮਾ ਵਾਸ ਕਰਦਾ ਹੈ। ਜਿਸ ਤਰ੍ਹਾਂ ਅਸੀਂ ਕਹੀਦਾ ਕਿ ਮਨ ਸਾਫ਼ ਹੋਣਾ ਜ਼ਰੂਰੀ ਆ, ਮਨ ਸਾਫ਼ ਹੋਵੇਗਾ ਪਰਮਾਤਮਾ ਦਾ ਮਨ ਵਿੱਚ ਵਾਸ ਹੁੰਦਾ ਹੈ। ਪਰਮਾਤਮਾ ਹਰ ਇੱਕ ਦੇ ਅੰਦਰ ਛੁਪਿਆ ਹੈ, ਪਰ ਕਈ ਉਹਨਾਂ ਨੂੰ ਜਗਾ ਲੈਂਦੇ ਆ ਤੇ ਕਈ ਉਹਨਾਂ ਨੂੰ ਲੁਕਾ ਕੇ ਹੀ ਰੱਖ ਲੈਂਦੇ ਆ।